ਸਾਡਾ ਮੋਰਚਾ ਜਿਹੜਾ ਚੱਕੇ ਗਏ ਆ, ਉਹ ਮੋਰਚਿਆਂ ਦੇ ਵਿੱਚ ਇੱਕ ਵੱਡੇ ਪੱਧਰ ਤੇ ਡਾਕਾ ਪਿਆ। ਉਹ ਡਾਕਾ ਮਾਰਿਆ ਪੰਜਾਬ ਪੁਲਿਸ ਨੇ, ਉਹ ਡਾਕਾ ਮਾਰਿਆ ਵਾ ਆਮ ਆਦਮੀ ਦੇ ਐਮਐਲਏ ਨੇ। ਉਹਦੀ ਜਿਹੜੀ ਸਾਡਾ ਤੋੜ ਭੰਨ ਤੇ ਜਿਹੜਾ ਸਾਡਾ ਸਮਾਨ ਚੋਰੀ ਹੋਇਆ, ਇੱਥੋਂ ਤੱਕ ਕੰਜਰਾਂ ਨੇ ਸਾਡੇ ਕੱਪੜੇ ਵੀ ਨਹੀਂ ਛੱਡੇ, ਉਹ ਵੀ ਲੈ ਗਏ। ਉਹੀ ਮੋੜ ਤੇ ਤੁਸੀਂ ਕਰਨੇ ਆ। ਸਾਡੇ ਕੱਛੇ ਕਛਹਿਰੇ ਵੀ ਲੈ ਗਏ ਨਾਲ ਹੀ, ਐਡੇ ਭੁੱਖੇ ਨੇ। ਇੱਕ ਜਿਹੜਾ ਅੱਜ ਆਮ ਰੌਲਾ ਪੈ ਰਿਹਾ ਆ ਪਾਣੀਆਂ ਦੇ ਉੱਤੇ, ਦੇਖੋ ਕਿਵੇਂ ਅੱਡੀ ਚੋਟੀ ਦਾ ਜ਼ੋਰ ਲੱਗਿਆ, ਤੁਸੀਂ ਮੀਡੀਆ 'ਚ ਦੇਖ ਰਹੇ ਜੋ, ਕੋਈ ਐ ਨੂੰ ਭੱਜਾ ਫਿਰਦਾ, ਕੋਈ ਐ ਨੂੰ ਭੱਜਾ ਫਿਰਦਾ, ਵੀ ਜਿਵੇਂ ਨਹਿਰਾਂ ਇਹਨਾਂ ਨੇ ਸਾਰੀਆਂ ਛੱਡਣੀਆਂ ਹੁੰਦੀਆਂ ਤੇ ਇਹਨਾਂ ਨੇ ਖੋਲ੍ਹਣੀਆਂ ਹੁੰਦੀਆਂ। ਕਿੱਡੀ ਡਰਾਮੇਬਾਜ਼ੀ ਆਮ ਆਦਮੀ ਪਾਰਟੀ ਦੀ ਤੇ ਬੀਜੇਪੀ ਦੀ ਅੱਜ ਜਿਹੜੀ ਚੱਲ ਰਹੀ ਆ। ਇੱਕ ਬੰਨੇ ਤੇ ਹਰਿਆਣੇ ਦੇ ਵਿੱਚ ਆ ਕੇਜਰੀਵਾਲ ਭਗਤੇ ਭੰਗੜੇ ਪਾਉਂਦਾ ਫਿਰਦਾ ਕਿ ਸਾਨੂੰ ਪਾਣੀ ਮਿਲ ਗਿਆ, ਦੂਜੇ ਪਾਸੇ ਪਿੱਟ ਸਿਆਪਾ ਇੱਥੇ ਡਰਾਮਾ ਕਰ ਰਹੇ ਨੇ ਕਿ ਅਸੀਂ ਪਾਣੀ ਜਾਣ ਨਹੀਂ ਦੇਣਾ। ਇਹ ਭਗਵੰਤ ਮਾਨ ਸਪਸ਼ਟ ਕਰੇ ਵੀ ਇਹ ਪੰਜਾਬ ਵਾਲਾ ਕਿ ਦਿੱਲੀ ਵਾਲਿਆਂ ਵਾਲਾ। ਭਾਰਤੀ ਜਨਤਾ ਪਾਰਟੀ ਅੱਤਵਾਦੀ ਜਥੇਬੰਦੀ ਹੈ ਔਰ ਇਹਨਾਂ ਨੇ ਸਾਰਾ ਇਹ ਕਾਂਡ ਕਰਾਇਆ। ਇਹ ਵੋਟਾਂ ਲਈ ਆਪਣੀ ਮਾਂ ਭੈਣ, ਆਪਣੇ ਪਿਓ ਦਾ ਵੀ ਕਤਲ ਕਰ ਸਕਦੇ ਆ।
ਸੰਯੁਕਤ ਕਿਸਾਨ ਮੋਰਚੇ, ਗੈਰ ਰਾਜਨੀਤਿਕ ਭਾਰਤ ਅਤੇ ਕਿਸਾਨ ਮਜ਼ਦੂਰ ਮੋਰਚੇ ਪੰਜਾਬ ਵੱਲੋਂ ਡੀਸੀ ਦਫ਼ਤਰ ਪਹੁੰਚ ਕੇ ਮੰਗ ਪੱਤਰ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਕਿ ਫਸਲਾਂ ਤੇ ਵੱਖ-ਵੱਖ ਤਰੀਕਿਆਂ ਨਾਲ ਮੋਰਚੇ ਤੇ ਨੁਕਸਾਨ ਦੀ ਸੌ ਫੀਸਦੀ ਭਰਪਾਈ ਕੀਤੀ ਜਾਵੇ। ਇਸ ਦੌਰਾਨ ਕਿਸਾਨਾਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਸਾਡੇ ਜਿਹੜੇ ਦੋਨੋਂ ਮੋਰਚੇ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਲੜੇ ਗਏ ਸਨ, ਉਹਨਾਂ ਵੱਲੋਂ ਕਾਲ ਦਿੱਤੀ ਗਈ ਸੀ ਕਿ ਜਿਹੜਾ ਉਹਨਾਂ ਦਾ ਫਸਲਾਂ ਦਾ ਨੁਕਸਾਨ ਹੋਇਆ ਉਸ ਦਾ ਸੌ ਫੀਸਦੀ ਭਰਪਾਈ ਕੀਤੀ ਜਾਵੇ। ਉਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਸਰਕਾਰਾਂ ਵੱਲੋਂ ਮੁਆਵਜ਼ੇ ਵਜੋਂ ਸੋਲਾਂ ਹਜ਼ਾਰ ਰੁਪਏ ਦਿੱਤੇ ਜਾ ਰਹੇ ਸਨ, ਪਰ ਉਹ ਪੰਜਾਹ ਹਜ਼ਾਰ ਰੁਪਏ ਦੀ ਮੰਗ ਕਰ ਰਹੇ ਹਨ। ਉੱਥੇ ਦੂਜੇ ਪਾਸੇ ਜਿਹੜਾ ਉਹਨਾਂ ਦਾ ਮੋਰਚੇ ਉੱਪਰ ਤੋੜਭੰਨ ਹੋਈ ਹੈ ਅਤੇ ਜੋ ਵੀ ਸਮਾਨ ਚੱਕ ਕੇ ਲਿਜਾਇਆ ਗਿਆ ਉਸ ਨੂੰ ਵਾਪਸ ਕੀਤਾ ਜਾਵੇ, ਉਸ ਦੇ ਸੰਬੰਧ ਦੇ ਵਿੱਚ ਇਹ ਮੰਗ ਪੱਤਰ ਦਿੱਤਾ ਗਿਆ।
ਡੀਸੀ ਸਾਹਿਬ ਤੇ ਪਹੁੰਚੇ, ਕੀ ਕਾ- ਕਾਰਨ ਹੈ ਜੀ, ਤੁਸੀਂ ਕੀ ਮੰਗਾ ਅੱਜ?
ਸਾਡੇ ਦੋਨੇ ਮੋਰਚੇ ਜਿਹੜੇ ਸ਼ੰਭੂ ਤੇ ਖਨੌਰੀ ਤੇ ਲੜੇ, ਉਹਨਾਂ ਵੱਲੋਂ ਅੱਜ ਕਾਲ ਦਿੱਤੀ ਗਈ ਸੀ ਵੀ ਜਿਹੜਾ ਸਾਡਾ ਫਸਲਾਂ ਦਾ ਨੁਕਸਾਨ ਹੋਇਆ ਪਿਛਲੇ ਸਮੇਂ 'ਚ, ਮਾਲਵਾ ਏਰੀਏ ਦੇ ਵਿੱਚ ਫਸਲਾਂ ਬਹੁਤ ਸੜੀਆਂ ਨੇ ਔਰ ਉਹਦੇ ਨਾਲ ਜਿਹੜਾ ਉਹ ਨਾੜ ਵਗੈਰਾ ਵੀ ਸੜਿਆ, ਉਹਨਾਂ ਦੇ ਲਈ ਜਿਹੜਾ ਮੁਆਵਜ਼ਾ ਸੀ ਉਹ ਸਾਨੂੰ ਦਿੱਤਾ ਜਾਵੇ।
ਉਹੀ
ਇੱਕ ਸਰਕਾਰ ਦਿੰਦੀ ਸੋਲਾਂ ਹਜ਼ਾਰ ਰੁਪਈਆ, ਅਸੀਂ ਉਹਦੀ ਪੰਜਾਹ ਹਜ਼ਾਰ ਦੀ ਮੰਗ ਕਰਨ ਲਈ ਅੱਜ ਜਿਹੜਾ ਮੰਗ ਪੱਤਰ ਦਿੱਤਾ।
ਜੀ।
ਦੂਜਾ ਸਾਡਾ ਮੋਰਚਾ ਜਿਹੜਾ ਚੱਕੇ ਗਏ ਆ, ਉਹ ਮੋਰਚਿਆਂ ਦੇ ਵਿੱਚ ਇੱਕ ਵੱਡੇ ਪੱਧਰ ਤੇ ਡਾਕਾ ਪਿਆ ਵਾ।
ਹੂੰ।
ਉਹ ਡਾਕਾ ਮਾਰਿਆ ਪੰਜਾਬ ਪੁਲਿਸ ਨੇ, ਉਹ ਡਾਕਾ ਮਾਰਿਆ ਵਾ ਆਮ ਆਦਮੀ ਦੇ ਐਮਐਲਏ ਨੇ। ਉਹਦੀ ਜਿਹੜੀ ਸਾਡਾ ਤੋੜ ਭੰਨ ਤੇ ਜਿਹੜਾ ਸਾਡਾ ਸਮਾਨ ਚੋਰੀ ਹੋਇਆ, ਇੱਥੋਂ ਤੱਕ ਕੰਜਰਾਂ ਨੇ ਸਾਡੇ ਕੱਪੜੇ ਵੀ ਨਹੀਂ ਛੱਡੇ, ਉਹ ਵੀ ਲੈ ਗਏ। ਉਹੀ ਮੋੜ ਤੇ ਤੁਸੀਂ ਕਰਨੇ ਆ। ਸਾਡੇ ਕੱਛੇ ਕਛਹਿਰੇ ਵੀ ਲੈ ਗਏ ਨਾਲ ਹੀ, ਐਡੇ ਭੁੱਖੇ ਨੇ। ਉਹ ਉਹਦੀ ਮੰਗ ਲਈ ਅਸੀਂ ਅੱਜ ਇੱਕ ਮੰਗ ਪੱਤਰ ਦਿੱਤਾ ਇਹਨਾਂ ਨੂੰ। ਤੇ ਇੱਕ ਜਿਹੜਾ ਅੱਜ ਆਮ ਰੌਲਾ ਪੈ ਰਿਹਾ ਆ ਪਾਣੀਆਂ ਦੇ ਉੱਤੇ ਦੇਖੋ ਕਿਵੇਂ ਅੱਡੀ ਚੋਟੀ ਦਾ ਜ਼ੋਰ ਲੱਗਿਆ, ਤੁਸੀਂ ਮੀਡੀਆ 'ਚ ਦੇਖ ਰਹੇ ਜੋ, ਕੋਈ ਐ ਨੂੰ ਭੱਜਾ ਫਿਰਦਾ, ਕੋਈ ਐ ਨੂੰ ਭੱਜਾ ਫਿਰਦਾ, ਵੀ ਜਿਵੇਂ ਨਹਿਰਾਂ ਇਹਨਾਂ ਨੇ ਹੀ ਸਾਰੀਆਂ ਛੱਡਣੀਆਂ ਹੁੰਦੀਆਂ ਤੇ ਇਹਨਾਂ ਨੇ ਖੋਲ੍ਹਣੀਆਂ ਹੁੰਦੀਆਂ। ਕਿੱਡੀ ਡਰਾਮੇਬਾਜ਼ੀ ਆਮ ਆਦਮੀ ਪਾਰਟੀ ਦੀ ਤੇ ਬੀਜੇਪੀ ਦੀ ਅੱਜ ਜਿਹੜੀ ਚੱਲ ਰਹੀ ਆ। ਔਰ ਦੋਸ਼ੀ ਕੌਣ ਆ ਪਾਣੀ ਦੇਣ 'ਚ? ਖੁਦ ਦੋਨੇ ਧਿਰਾਂ ਹੀ ਦੋਸ਼ੀ ਨੇ। ਬਾਈ ਦੇ ਵਿੱਚ ਆਉਂਦਿਆਂ ਹੀ ਐਕਟ ਦੇ ਤਹਿਤ ਇਹਨਾਂ ਨੇ, ਜਿਹੜਾ ਬੋਰਡ ਦਾ ਐਕਟ ਐਕਟ ਦੇ ਤਹਿਤ ਇਹਨਾਂ ਨੇ ਆਉਂਦਿਆਂ ਹੀ ਸਾਰੇ ਪ੍ਰਬੰਧ ਸੀ ਜਿਹੜੇ ਸਾਰੇ, ਉਹ ਇਹਨਾਂ ਨੇ ਸੈਂਟਰ ਨੂੰ ਸੌਂਪ ਦਿੱਤੇ। ਸੈਂਟਰ ਤੇ ਦੋ ਹਜ਼ਾਰ ਬਾਈ ਤੋਂ ਪਾਣੀ ਦਾ ਹੱਕਦਾਰ ਬਣਿਆ ਹੋਇਆ, ਪੁੱਛ ਨਹੀਂ ਰਿਹਾ। ਜਿਹੜਾ ਇੱਕ ਮੈਂਬਰ ਸੀ ਸਾਡਾ, ਜਿਹੜਾ ਕੰਟਰੋਲਰ ਲਾਇਆ ਸੀਗਾ, ਉਹ ਵੀ ਉਹ ਪਰਸੋਂ ਇਹਨਾਂ ਨੇ ਬਦਲ ਦਿੱਤਾ, ਬਦਲ ਕੇ ਉਹਨੂੰ ਅਸੀਂ ਇਹਨਾਂ ਨੇ ਦੂਜੀ ਜਗ੍ਹਾ ਲਾਤਾ ਤੇ ਉੱਥੇ ਉਹਦੀ ਜਗ੍ਹਾ ਤੇ ਹਰਿਆਣੇ ਦਾ ਲਾਤਾ ਸੀ, ਪਰ ਕੱਲ੍ਹ ਕਹਿੰਦੇ ਹਰਿਆਣੇ ਦਾ ਬਦਲਤਾ ਵੀ ਰੌਲਾ ਨਾ ਪਵੇ ਇਹਨਾਂ ਦਾ ਆਪਸ ਵਿੱਚ। ਇੱਕ ਬੰਨੇ ਤੇ ਹਰਿਆਣੇ ਦੇ ਵਿੱਚ ਆਹ ਕੰਜਰੀਵਾਲ ਭਗਤੇ ਭੰਗੜੇ ਪਾਉਂਦਾ ਫਿਰਦਾ ਵੀ ਸਾਨੂੰ ਪਾਣੀ ਮਿਲ ਗਿਆ, ਦੂਜੇ ਪਾਸੇ ਪਿੱਟ ਸਿਆਪਾ ਇੱਥੇ ਡਰਾਮਾ ਕਰ ਰਹੇ ਨੇ ਵੀ ਅਸੀਂ ਪਾਣੀ ਜਾਣ ਨਹੀਂ ਦੇਣਾ। ਇਹ ਭਗਵੰਤ ਮਾਨ ਸਪਸ਼ਟ ਕਰੇ ਵੀ ਇਹ ਪੰਜਾਬ ਵਾਲਾ ਕਿ ਦਿੱਲੀ ਵਾਲਿਆਂ ਵਾਲਾ।
ਤੇ ਬੀਜੇਪੀ ਸਰਕਾਰ ਨੇ ਵੀ ਕਿਹਾ ਕਿ ਕਿਤੇ ਨਾ ਕਿਤੇ ਜਿਹੜੀ ਪਾਕਿਸਤਾਨ ਦੀ ਪਾਣੀ ਬੰਦ ਕੀਤਾ, ਉਹਨੂੰ ਲੈ ਕੇ ਜਿਹੜਾ ਸਾਰਾ ਬਵਾਲ ਹੋਇਆ।
ਜੰਮ ਕੇ ਬੀਜੇਪੀ ਸੌ ਸਾਲ ਜੰਮ ਕੇ ਪਾਕਿਸਤਾਨ ਦਾ ਪਾਣੀ ਨਹੀਂ ਬੰਦ ਕਰ ਸਕਦੀ।
ਜੀ।
ਉਹ ਕੁਦਰਤੀ ਆ, ਉਹ ਕੁਦਰਤੀ ਬਣਿਆ ਵਾ।
ਹੂੰ
ਬਿਆਨ ਦੇਣ ਨੂੰ ਜੋ ਮਰਜ਼ੀ ਕਰੀ ਜਾਵੇ।
ਹੂੰ
ਬੀਜੇਪੀ ਨੇ ਆ ਆਹ ਸਤਾਈ ਬੰਦੇ ਮਾਰਤੇ, ਬੀਜੇਪੀ ਨੇ ਮਾਰੇ ਆ।
ਜੀ।
ਡਰਾਮਾ ਕਰਦੇ ਆ। ਪੁਲਵਾਮਾ ਦੇ ਵਿੱਚ ਪਹਿਲਾਂ ਸਾਡੇ ਇਹਨਾਂ ਨੇ ਸੈਨਿਕ ਮਾਰੇ ਵੋਟਾਂ ਲੈਣ ਲਈ, ਹੁਣ ਬਿਹਾਰ ਦੀਆਂ ਵੋਟਾਂ ਲੈਣ ਲਈ ਇਹਨਾਂ ਨੇ ਬੀਜੇਪੀ ਨੇ ਆਹ ਕਾਂਡ ਕੀਤਾ।
ਜੀ। ਹੂੰ
ਇਹ ਕਿਸੇ ਨੇ ਨਹੀਂ ਮਾਰੇ, ਅੱਤਵਾਦੀਆਂ ਨਹੀਂ ਮਾਰੇ। ਅੱਤਵਾਦੀ ਜਿਹੜੀ ਉਹ ਬੀਜੇਪੀ ਜਥ ਭਾਰਤੀ ਜਨਤਾ ਪਾਰਟੀ ਅੱਤਵਾਦੀ ਜਥੇਬੰਦੀ ਆ, ਔਰ ਇਹਨਾਂ ਨੇ ਸਾਰਾ ਇਹ ਕਾਂਡ ਕਰਾਇਆ।
ਹੂੰ
ਇਹ ਵੋਟਾਂ ਲਈ ਆਪਣੀ ਮਾਂ ਭੈਣ, ਆਪਣੇ ਪਿਓ ਦਾ ਵੀ ਕਤਲ ਕਰ ਸਕਦੇ ਆ, ਇਹ ਇਹਨਾਂ ਦਾ ਕੋਈ ਇਤਬਾਰ ਨਹੀਂ।
ਤੇ ਅਗਲੀ ਵੀ ਕੋਈ ਰਣਨੀਤੀ ਤਿਆਰ ਕੀਤੀ ਜੀ ਫਿਰ?
ਹਾਂ, ਸਾਡਾ ਛੇ ਤਰੀਕ ਨੂੰ ਸ਼ੰਭੂ ਦੇ ਉੱਤੇ ਜਿਹੜਾ ਧਰਨਾ ਵੱਡੇ ਪੱਧਰ ਤੇ, ਤੇ ਉਹ ਤੋਂ ਅੱਗੇ ਫਿਰ ਜਿਹੜੀ ਸਾਡੀ ਦੋਨਾਂ ਫੋਰਮਾਂ ਦੀ ਜਿਹੜੀ ਮੀਟਿੰਗ ਆ, ਮੀਟਿੰਗ ਤੋਂ ਬਾਅਦ ਚ ਅਸੀਂ ਅਗਲਾ ਤੈਅ ਕਰਾਂਗੇ।
ਜੀ।